ਬੀਬੀ ਤੁਹਾਡਾ?
ਬਲਵਿੰਦਰ ਕੌਰ।
ਹਾਂ, ਤੁਹਾਡੇ ਘਰ ਵਾਲੇ ਦਾ ਨਾਂ ਕੀ ਆ?
ਮੇਜਰ ਸਿੰਘ।
ਮੇਜਰ ਸਿੰਘ, ਕਿੱਥੇ ਰਹਿੰਦੇ ਤੁਸੀਂ?
ਇਹ ਕੋਟ ਖਾਲਸਾ।
ਹਾਂਜੀ।
ਇਹ ਬਰਨਾ ਸਾਹਿਬ ਗੁਰਦੁਆਰੇ ਦੇ ਲਾਗੇ।
ਗੁਰਦੁਆਰੇ ਦੇ ਲਾਗੇ। ਆਹ ਜਿਹੜਾ ਤੁਸੀਂ ਸਾਨੂੰ ਮੌਕੇ ਦੇ ਉੱਤੇ ਆਹ ਕੋਠਾ ਡਿੱਗਾ ਵਿਖਾ ਰਹੇ, ਕਦੋਂ ਡਿੱਗਾ ਆ?
ਇਹ ਕੱਲ੍ਹ ਹੀ ਡਿੱਗਾ ਜੋ ਮੀਂਹ ਵਰਦੇ ਚ।
ਕੱਲ੍ਹ ਮੀਂਹ ਵਰਦੇ ਚ ਡਿੱਗਾ ਆ?
ਹਾਂਜੀ।
ਤੇ
ਸਮਾਨ ਸਾਡਾ ਸਾਰਾ ਖਰਾਬ ਹੋ
ਖਰਾਬ ਹੋ ਗਿਆ ਆ। ਜਦੋਂ ਕੋਠਾ ਡਿੱਗਾ ਤੁਸੀਂ ਕਿੱਥੇ ਸੀ?
ਅਸੀਂ ਇੱਥੇ ਕੰਮ ਤੇ ਗਏ ਸੀ। ਤੇ ਕੰਮ ਤੋਂ ਮਗਰੋਂ ਆਉਂਦਿਆਂ ਨੂੰ ਵੇਖਿਆ ਤੇ ਕੱਲ੍ਹ ਮੀਂਹ ਵਰਦੇ ਚ ਡਿੱਗ ਗਿਆ।
ਅਬ ਕੋਠਾ ਡਿੱਗ ਪਿਆ ਜੀ।
ਹਾਂਜੀ।
ਹੁਣ ਕੀ ਚਾਹੁੰਦੇ ਜੇ ਤੁਸੀਂ ਸਰਕਾਰ ਕੋਲੋਂ?
ਅਸੀਂ ਇਹੋ ਚਾਹੁੰਦੇ ਕਿ ਜੇ ਸਾਡੇ ਪੈਸੇ ਉਹ ਲਾਉਣ, ਅਸੀਂ ਕਮਰਾ ਕੁਮਰਾ ਪਾਈਏ ਆਪਣਾ।
ਅੱਛਾ, ਤੁਸੀਂ ਫਾਰਮ ਭਰ ਕੇ ਦਿੱਤੇ ਨੇ?
ਹਾਂਜੀ, ਦਿੱਤੇ ਜੋ।
ਦਿੱਤੇ, ਕਾਰਪੋਰੇਸ਼ਨ ਦਿੱਤੇ ਆ?
ਹਾਂਜੀ, ਦਿੱਤੇ।
ਕੋਈ ਕਿਸ਼ਤ ਆਈ ਆ ਤੁਹਾਨੂੰ?
ਦੋ ਕਿਸ਼ਤਾਂ ਆਈਆਂ ਨੇ।
ਅੱਜ ਤੁਸੀਂ ਬਾਕੀ ਦੀ ਆਸ ਕਰਦੇ ਵੀ ਸਾਨੂੰ ਛੇਤੀ ਦਾ ਪਾਈ ਜਾਵੇ ਤੇ ਅਸੀਂ ਇਹ ਕੋਠੇ
ਭਾਵੇਂ ਦੋਵੇਂ ਇੱਕੇ ਵਾਰੀ ਪੈ ਜਾਣ ਤੇ ਚੱਲ ਸਾਡੀਆਂ ਮਤਲਬ ਹੋ ਜੇ ਕੁਛ।
ਹਾਂ। ਇਹ ਸੀ ਜੀ ਆਪਣੀ, ਕੀ ਨਾਮ ਦੱਸਿਆ ਜੀ?
ਬਲਵਿੰਦਰ ਕੌਰ।
ਇਹ ਜੀ ਬਲਵਿੰਦਰ ਕੌਰ, ਬਲਵਿੰਦਰ ਕੌਰ ਮੇਜਰ ਸਿੰਘ ਦੇ ਘਰ ਦੀ। ਇਹ ਜੀ ਸੋਨੀ ਕਾਉਂਸਲਰ ਦੇ ਸਾਹਮਣੇ ਘਰ ਆ ਜੀ ਇਹਨਾਂ ਦਾ। ਸੋਨੀ ਕਾਉਂਸਲਰ ਦੇ ਸਾਹਮਣੇ ਘਰ ਆ ਕੋਟ ਖਾਲਸਾ ਦੇ ਵਿੱਚ। ਇਹ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਇਹਨਾਂ ਦਾ ਜੀ ਆਹ ਕੋਠਾ ਡਿੱਗ ਪਿਆ। ਆਹ ਜਿਹੜਾ ਕੋਠਾ ਡਿੱਗ ਪਿਆ, ਇਹ ਇਹਨਾਂ ਦੇ ਜੀ ਬਾਲ-ਬਾਲ ਬਚ ਗਏ ਤੇ ਜਾਨੀ ਨੁਕਸਾਨ ਹੋ ਗਿਆ। ਆਹ ਵੇਖੋ, ਇਹਨਾਂ ਨੇ ਥਾਂ ਰਹਿਣ ਨੂੰ ਥਾਂ ਨਹੀਂ, ਆਹ ਸਾਰਾ ਸਮਾਨ ਬਾਹਰ ਕੱਢ ਕੇ ਰੱਖਿਆ ਹੋਇਆ। ਇਸ ਤਰ੍ਹਾਂ ਹੀ ਇੱਕ ਕੋਠਾ ਗਲੀ ਲੱਖਾਂ ਦੀ ਦਾਤੇ ਵਾਲੀ 'ਚ ਡਿੱਗਾ ਜੀ। ਉਹ ਹੈਗਾ ਜੀ ਕਸ਼ਮੀਰ ਸਿੰਘ ਦਾ ਕੋਠਾ। ਉਹ ਕੋਠੇ ਤੇ ਰਾਤ ਡਿੱਗਾ ਆ ਤੇ ਉਹ ਕੋਠੇ ਦੇ ਦੂਸਰੇ ਕਮਰੇ 'ਚ ਸੁੱਤੇ ਸੀ। ਜਦੋਂ ਉਹਨਾਂ ਨੂੰ ਕੋਠੇ ਦੇ ਡਿੱਗਣ ਦੀ ਆਵਾਜ਼ ਆਈ, ਭੱਜ ਕੇ ਅੰਦਰ ਗਏ ਤੇ ਉਹਨਾਂ ਨੂੰ ਕਰੰਟ ਵੀ ਪੈ ਗਿਆ। ਕਰੰਟ ਪੈਣ ਦੇ ਨਾਲ ਬਚਾਅ ਤੇ ਉਹਨਾਂ ਦਾ ਹੋ ਗਿਆ ਤੇ ਪਰ ਕੀ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਤੇ ਬਚਾਅ ਹੋ ਗਿਆ, ਮਾਲੀ ਨੁਕਸਾਨ ਹੋ ਗਿਆ ਉਹਨਾਂ ਦਾ। ਇਹ ਸੀ ਜੀ ਇਹ ਮੌਕੇ ਦੇ ਉੱਤੇ ਕੋਟ ਖਾਲਸਾ ਦੇ ਵਿੱਚ ਅੱਜ ਬਰਸਾਤ ਦੇ ਨਾਲ ਹੋਏ ਕੋਈ ਡਿੱਗੇ ਕੋਠਿਆਂ ਦੀ ਅਸੀਂ ਸਾਰ ਲੈਣ ਆਏ ਆ। ਇਹਨਾਂ ਨੇ ਸਾਨੂੰ ਬੁਲਾਇਆ ਆ ਵੀ ਸਾਡਾ ਕੋਠਾ ਡਿੱਗ ਪਿਆ ਤੇ ਅਸੀਂ ਇਹ ਗਰੀਬ ਪਰਿਵਾਰ ਮੁੱਖ ਮੰਤਰੀ ਭਗਵੰਤ ਮਾਨ ਜੀ, ਡੀਸੀ ਅੰਮ੍ਰਿਤਸਰ, ਕਮਿਸ਼ਨਰ ਅੰਮ੍ਰਿਤਸਰ ਤੋਂ ਮੰਗ ਕਰਦੇ ਨੇ ਕਿ ਇਹਨਾਂ ਨੇ ਫਾਰਮ ਭਰ ਕੇ ਦਿੱਤੇ ਨੇ ਤੇ ਇਹਨਾਂ ਦਾ ਬਕਾਇਆ ਜਿਹੜਾ ਜਲਦੀ ਤੋਂ ਜਲਦੀ ਪਾਇਆ ਜਾਵੇ। ਤੇ ਇਹ ਨੀਲੇ ਅਸਮਾਨ ਥੱਲੇ ਬੈਠੇ ਨੇ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ। ਇਸ ਤਰ੍ਹਾਂ ਹੀ ਇੱਕ ਸਮਾਚਾਰ ਹੋਰ ਸਾਨੂੰ ਮਿਲਿਆ ਆ ਵੀ ਬਾਲਵਾੜੀ ਆਂਗਣ ਸੈਂਟਰਾਂ ਦੇ ਵਿੱਚ, ਨੀਵੀਂ ਪੱਤੀ ਮੱਖਣ ਵਾਲੇ ਟੇਲਰ ਵਾਲੀ ਗਲੀ ਦੇ ਵਿੱਚ ਬਾਲਵਾੜੀ ਸੈਂਟਰ ਆ, ਉੱਥੇ ਕੱਲ੍ਹ ਲੋਕਾਂ ਨੂੰ ਦਲੀਆ ਦਿੱਤਾ ਗਿਆ, ਖਾਣ ਵਾਸਤੇ ਦਲੀਆ ਦਿੱਤਾ ਗਿਆ, ਪੰਜੀਰੀ ਦਿੱਤੀ ਗਈ, ਜਿਹਦੇ ਵਿੱਚ ਦਲੀਆ ਰਿੱਧਾ ਤੇ ਦਲੀਆ ਕੌੜ ਮਾਰਨ ਡਿਆ ਸੀ। ਜਿਨ੍ਹਾਂ ਜਿਨ੍ਹਾਂ ਨੇ ਇਹ ਦਲੀਆ ਖਾਧਾ, ਉਹਨਾਂ ਨੂੰ ਪੇਟ ਖਰਾਬੀ ਆ ਗਈ। ਪੇਟ ਖਰਾਬੀ ਆਉਣ ਦੇ ਨਾਲ ਉਹਨਾਂ ਨੂੰ ਟੱਟੀਆਂ ਲੱਗ ਗਈਆਂ ਤੇ ਉਹਨਾਂ ਦਾ ਬੁਰਾ ਹਾਲ ਹੋਣ ਡਿਆ। ਤੇ ਇਸ ਵਿੱਚ ਮੈਂ ਜ਼ਿਲ੍ਹਾ ਕੰਟਰੋਲਰ, ਬਾਲ ਵਿਕਾਸ ਵਿਭਾਗ ਦੇ ਪ੍ਰੋਜੈਕਟ ਅਫਸਰ ਨੂੰ ਬੇਨਤੀ ਕਰਦਾ ਆਂ ਵੀ ਇਹ ਜਿਹੜਾ ਦਲੀਆ ਲੋਕਾਂ ਨੂੰ ਦਿੱਤਾ ਜਾ ਰਿਹਾ ਆ, ਇਹ ਆਪ ਵੀ ਖਾ ਕੇ ਵੇਖੋ ਤੇ ਇਹਦੇ ਉੱਤੇ ਜਿਹੜੇ ਜਿਹੜੇ ਲੋਕ ਬਿਮਾਰ ਹੋ ਰਹੇ ਨੇ, ਇਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਦਲੀਏ ਦੇ ਨਾਲ ਮੈਂ ਵੀ ਇਹ ਦਲੀਆ ਚੱਖ ਕੇ ਵੇਖਿਆ ਤੇ ਦਲੀਆ ਬਹੁਤ ਕੌੜਾ ਸੀ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।